ਦੋਸਤੋ, ਲੁੱਕ ਦਾ ਕੰਮ ਨਿਬੜ ਗਿਆ। ਬਾਕੀ ਹੁਣ ਤੁਹਾਨੂੰ ਜੋੜ ਜੱਪਾ ਲਾ ਕੇ ਦੱਸਦੇ ਆਂ ਵੀ ਠੇਕੇ ਤੇ ਸਸਤੀ ਪੈਂਦੀ ਆ ਕਿ ਆਪਦੀ ਲੁੱਕ।
ਤੇ ਉਸ ਤੋਂ ਪਹਿਲਾਂ ਇਹਨਾਂ ਨੇ ਯਾਨੀ ਕਿ ਚੁੱਲ੍ਹੇ ਦੀ ਸੈਟਿੰਗ ਕੀਤੀ। ਉਸ ਤੋਂ ਬਾਅਦ ਅਸੀਂ ਚਾਰ ਡਰੰਮ ਮੰਗਾਏ ਸੀਗੇ ਜਿਹੜੇ ਕਿ ਸਾਨੂੰ
ਦੋਸਤੋ, ਅੱਜ ਪਾਉਣ ਲੱਗੇ ਆਂ ਆਪਾਂ ਲੁੱਕ, ਛੱਤ ਦੇ ਉੱਤੇ ਲੁੱਕ। ਕੀ ਰੇਟ ਪਵਾਈ ਆ, ਠੇਕੇ ਤੇ ਪਵਾਈਏ ਜਾਂ ਆਪਦੀ ਲੁੱਕ ਲਿਆ ਕੇ ਪਵਾਈਏ, ਕਿਹਦੇ 'ਚ ਫਾਇਦਾ, ਲੁੱਕ ਕਿਉਂ ਪਾਉਣੀ ਜ਼ਰੂਰੀ ਹੈ? ਤੇ ਜਿਹੜੇ ਬੰਦੇ ਆਪਣੇ ਲੁੱਕ ਪਾਉਣ ਵਾਲੇ ਆਏ ਆ, ਉਹ ਕਹਿੰਦੇ ਵੀ ਸਾਡੀ ਵੀਡੀਓ ਨਾ ਬਣਾਈਂ, ਕਿਉਂ ਨਾ ਬਣਾਈ, ਇਸ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਗੁਰਦਾਸ ਮਾਨ ਦਾ ਗਾਣਾ ਵੀ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਕੰਮ ਕੋਈ ਵੀ ਵੱਡਾ ਛੋਟਾ ਨਹੀਂ ਹੁੰਦਾ। ਇਹ ਬਾਈ ਰਾਜਸਥਾਨ ਚੋਂ ਆਏ ਆ, ਉੱਥੇ ਇਹਨਾਂ ਦਾ ਚੰਗਾ ਕੰਮ ਆ, ਖੇਤੀਬਾੜੀ ਹੈਗੀ ਆ, ਇੱਥੇ ਲੁੱਕ ਪਾਉਂਦੇ ਆ। ਤੇ ਮੈਂ ਜਦੋਂ ਪੁੱਛਿਆ ਵੀ ਰੀਜ਼ਨ ਕੀ ਆ, ਵੀ ਕਿਉਂ ਨਹੀਂ ਤੁਸੀਂ ਵੀਡੀਓ 'ਚ ਆ ਰਹੇ, ਤੁਹਾਡਾ ਨੰਬਰ ਪਾਊਂਗਾ, ਤੁਹਾਨੂੰ ਬਹੁਤ ਸਾਰਾ ਕੰਮ ਮਿਲੂਗਾ। ਉਹ ਕਹਿੰਦੇ ਯਾਰ ਅਸੀਂ ਨਾ ਇਹ ਕੰਮ ਸਾਡੇ ਉੱਧਰ ਇਹ ਚੰਗਾ ਜਿਹਾ ਨਹੀਂ ਸਮਝਿਆ ਜਾਂਦਾ, ਕਿਉਂਕਿ ਅਸੀਂ ਉੱਧਰ ਆਪਦੇ ਸਰਦਾਰ ਆ, ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਰਿਸ਼ਤੇਦਾਰ ਸਾਨੂੰ ਨਾ ਵੇਖਣ, ਇਸ ਕਰਕੇ ਤੂੰ ਸਾਡਾ ਪਰਦਾ ਰੱਖੀਂ। ਤਾਂ ਕਰਕੇ ਮੈਂ ਆਖਿਆ ਯਾਰ ਆਪਾਂ ਕਿਉਂ ਵੀਡੀਓ ਬਣਾਈਏ। ਕਿ ਦੋਸਤੋ, ਤੁਹਾਨੂੰ ਦੱਸਦੇ ਹਾਂ ਉੱਤੇ ਕਿੱਦਾਂ ਇਹ ਲੁੱਕ ਪਾਉਣਗੇ, ਕਿਵੇਂ ਗਰਮ ਹੁੰਦੀ ਹੈ, ਕਿੰਨੇ ਡਰੰਮ ਲਿਆਉਣ ਦੀ ਲੋੜ ਹੈ, ਕਿੰਨੇ ਕੁਆਂਟਲ ਲੁੱਕ 1500 ਸਕੁਏਅਰ ਫੁੱਟ ਮਕਾਨ ਵਾਸਤੇ ਚਾਹੀਦੀ ਹੈ। ਪੂਰੀ ਡਿਟੇਲ ਦੱਸਾਂਗੇ, ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ, ਸ਼ੇਅਰ ਜ਼ਰੂਰ।
ਕੰਮ ਸਟਾਰਟ ਹੋ ਗਿਆ, ਦੇਖ ਸਕਦੇ ਤੁਸੀਂ ਕੁਝ ਲੁੱਕ ਇਹਨਾਂ ਵੀਰਾਂ ਨੇ ਇੱਦਾਂ ਇੱਦਾਂ ਕਰਕੇ ਪਾ ਤੀ। ਸਭ ਤੋਂ ਪਹਿਲਾਂ ਇਹਦੀ ਦੋਸਤੋ ਇਹਨਾਂ ਨੇ ਸਫਾਈ ਕੀਤੀ ਪੂਰਨ ਤੌਰ ਤੇ, ਪੂਰੀ ਸਫਾਈ, ਬਲੋਅਰ ਬਲਾਰ ਮਾਰਿਆ, ਜਿੱਥੇ ਜਿੱਥੇ ਬਲੋਅਰ ਬਲਾਰ ਮਾਰਤਾ ਉੱਥੇ ਉੱਥੇ ਇਹ ਪਾਈ ਜਾਂਦੇ ਆ। ਤੇ ਉਸ ਤੋਂ ਪਹਿਲਾਂ ਇਹਨਾਂ ਨੇ ਯਾਨੀ ਕਿ ਚੁੱਲ੍ਹੇ ਦੀ ਸੈਟਿੰਗ ਕੀਤੀ। ਉਸ ਤੋਂ ਬਾਅਦ ਅਸੀਂ ਚਾਰ ਡਰੰਮ ਮੰਗਾਏ ਸੀਗੇ ਜਿਹੜੇ ਕਿ ਸਾਨੂੰ 3700 ਦੇ ਵਿੱਚ ਘਰੇ ਆ ਗਏ ਸੀ। 850 ਦਾ ਇੱਕ ਡਰੰਮ ਆ, ਕੂਫ ਗੁਆ ਬਿਊਟੀ ਮੈਨ ਇੰਡਸਟਰੀਅਲ ਦੀ ਲੁੱਕ ਆ ਇਹ, BA ਦੀ ਲੁੱਕ ਵੱਜਦੀ ਹੈ ਜਿਹੜੀ ਕਾਫੀ ਫੇਮਸ ਆ ਸਾਡੇ ਮੁਕਤਸਰ ਦੇ ਵਿੱਚ। ਤੇ ਇਦਾਂ ਕਰਕੇ ਇਹਨੂੰ ਗਰਮ ਕਰਕੇ ਰੱਖਣਾ ਪੈਂਦਾ। ਚੱਤੋ ਪੈਰ ਇੱਕ ਡਰੰਮ ਇੱਧਰ ਪਿਆ ਵਿਹਲਾ ਹੋ ਗਿਆ, ਜੋ ਕਿ ਇੱਥੇ ਇੱਥੇ ਕਰਕੇ ਪੂਰਾ ਆ ਗਿਆ। ਤੇ ਆਹ ਤਿੰਨ ਡਰੰਮ ਜਿਹੜੇ ਇਹ 1500, 1600, 1700 ਸਕੁਏਅਰ ਫੁੱਟ ਲਾਉਣਗੇ। ਤੇ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਦੇਣਾ ਵੀ ਠੇਕੇ ਤੇ ਪਵਾਈਏ ਤੇ ਦਿਹਾੜੀ ਤੇ, ਤਾਂ 2 ਰੁਪਈਏ ਇਹਨਾਂ ਨੇ ਸਾਡੇ ਤੋਂ ਪਾਉਣ ਦੇ ਲੈਣੇ ਨੇ, ਠੀਕ ਹੈ ਜੀ। ਸਕੁਏਅਰ ਫੁੱਟ ਦਾ ਹਿਸਾਬ ਲਾ ਲਓ, ਜੇ 15 ਹੋ ਗਿਆ, 15 ਦੂਣਾ 30, 3000 ਰੁਪਈਆ ਇਹਨਾਂ ਦਾ ਬਣੂਗਾ। ਇੱਕ ਦਿਹਾੜੀ 'ਚ ਤਿੰਨਾਂ ਬੰਦਿਆਂ ਨੇ ਪਾ ਜਾਣੀ ਹੈ। ਤੇ ਦੂਜਾ ਲੁੱਕ ਆਪਦੀ ਹੋ ਗਈ, 3700 ਰੁਪਏ ਦੀ ਮੇਰੀ ਲੁੱਕ ਹੋ ਗਈ, ਉਹ ਖਰਚਾ ਪੈ ਗਿਆ। ਜੇਕਰ ਤੁਸੀਂ ਠੇਕੇ ਤੇ ਪਾਓਗੇ ਤਾਂ 7 ਰੁਪਈਏ ਇਹ ਸਕੁਏਅਰ ਫੁੱਟ ਦੇ ਲੈਣਗੇ ਤੇ ਤੁਹਾਡੇ ਘਰੇ ਆਣ ਕੇ ਇੱਥੇ ਲੁੱਕ ਪਾ ਜਾਣਗੇ। ਬਾਕੀ ਦੋਸਤੋ, ਤੁਹਾਨੂੰ ਦਿਖਾਉਣੇ ਆ ਵੀ ਇਹ ਕਿੱਦਾਂ ਕੰਮ ਕਰਦੇ, ਕਿੱਦਾਂ ਵਰਕ ਕਰਦੇ।
ਇੱਥੋਂ ਤੂੰ ਲੈ ਕੇ ਜਾਏਂਗਾ ਪਰ। ਦੋਸਤੋ, ਲੁੱਕ ਦਾ ਕੰਮ ਨਿਬੜ ਗਿਆ। ਬਾਕੀ ਹੁਣ ਤੁਹਾਨੂੰ ਜੋੜ ਜੱਪਾ ਲਾ ਕੇ ਦੱਸਦੇ ਆਂ ਵੀ ਠੇਕੇ ਤੇ ਸਸਤੀ ਪੈਂਦੀ ਆ ਕਿ ਆਪਦੀ ਲੁੱਕ ਲਿਆ ਕੇ ਇਹਨਾਂ ਤੋਂ ਪਵਾ ਕੇ ਸਸਤੀ ਪੈਂਦੀ ਆ। ਲੁੱਕ ਕਿਉਂ ਪਾਉਣੀ ਜ਼ਰੂਰੀ, ਉਹ ਮੈਂ ਦੱਸ ਦਿੰਦਾ ਪਹਿਲਾਂ ਵੀ ਲੁੱਕ ਕੀ ਹੁੰਦਾ ਵੀ ਜਦੋਂ ਬਾਰਿਸ਼ ਪੈਂਦੀ ਆ, ਛੱਤ ਦੇ ਉੱਤੇ ਸਲਾਬ ਨਹੀਂ ਪੈਂਦੀ, ਛੱਤ ਦੇ ਵਿੱਚ ਪਾਣੀ ਨਹੀਂ ਵੜਦਾ, ਸਰੀਆ ਫੁੱਲਦਾ ਨਹੀਂ, ਛੱਤ ਤੁਹਾਡੀ ਸਦਾ ਬਹਾਰ ਬਹੁਤ ਵਧੀਆ ਰਹਿੰਦੀ ਹੈ, ਮਜ਼ਬੂਤ ਰਹਿੰਦੀ ਹੈ। ਜਿੱਥੇ ਕਿ ਉਹਨੇ 50 ਸਾਲ ਕੱਢਣੇ, ਉੱਥੇ 100 ਸਾਲ ਕੱਢਦੀ ਹੈ।
ਤੇ ਦੂਜੀ ਗੱਲ, ਜਦੋਂ ਤੁਸੀਂ POP ਵਗੈਰਾ ਕਰੋਗੇ, ਡਿਜ਼ਾਈਨ ਵਗੈਰਾ ਬਣਾਓਗੇ, ਤਾਂ ਛੱਤ ਤੁਹਾਡੀ ਬਿਲਕੁਲ ਵੀ ਸਲਾਬ ਨਹੀਂ ਕੱਢੇਗੀ ਤੇ POP ਤੁਹਾਡੀ ਬਿਲਕੁਲ ਵੀ ਝੜੇਗੀ ਨਹੀਂ, ਮਜ਼ਬੂਤੀ ਬਣ ਜਾਂਦੀ ਹੈ, ਠੀਕ ਹੈ ਕਿ ਨਹੀਂ? ਬਾਕੀ ਇਸ ਤੋਂ ਬਾਅਦ ਤੁਸੀਂ ਰੇਤਾ ਪਾ ਕੇ ਉੱਤੇ ਇੱਟਾਂ ਜਾਂ ਟਾਈਲਾਂ ਚਿਣ ਸਕਦੇ ਹੋ। ਦੋਸਤੋ, ਰਹੀ ਗੱਲ ਖਰਚੇ ਦੀ, ਤਾਂ ਦੋਸਤੋ ਮੇਰੀ 3700 ਦੀ ਲੁੱਕ ਆਈ, 200 ਰੁਪਈਏ ਦਾ ਕਾਲਾ ਤੇਲ ਆਇਆ, ਟੋਟਲ ਹੋ ਗਿਆ 3900। ਤੇ 2760 ਰੁਪਏ ਮੈਂ ਇਹ ਲੇਬਰ ਪਵਾਈ ਦਿੱਤੀ 2 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ, ਤਾਂ ਟੋਟਲ ਖਰਚਾ ਮੇਰਾ 57, ਸੌਰੀ, 5660 ਰੁਪਏ ਆ ਗਿਆ। ਟੋਟਲ ਖਰਚਾ 5660। ਜੇਕਰ ਮੈਂ ਇਹੀ ਠੇਕੇ ਤੇ ਪਵਾਉਂਦਾ ਤੇ 7 ਰੁਪਏ ਉਹਨਾਂ ਨੇ ਮੈਨੂੰ ਕਿਹਾ ਸੀ, 6 ਰੁਪਏ 'ਚ ਮੇਰਾ ਸੌਦਾ ਹੋ ਜਾਣਾ ਸੀ ਤੇ ਟੋਟਲ ਰੁਪਏ ਬਣਦੇ ਸੀ 8260 ਰੁਪਏ। ਤਾਂ ਇਸ ਕਰਕੇ ਦੋਸਤੋ, ਮੈਂ ਘੱਟੋ ਘੱਟ ਵੀ 3000 ਦਾ ਫਾਇਦਾ ਖੱਟ ਲਿਆ ਆਪਦੀ ਲੁੱਕ ਲਿਆ ਕੇ। ਇਸ ਤਰੀਕੇ ਨਾਲ ਤੁਸੀਂ ਆਪਦਾ 3-4 ਹਜ਼ਾਰ ਦਾ ਫਾਇਦਾ ਵੀ ਕਰ ਸਕਦੇ ਹੋ ਤੇ ਲੁੱਕ ਤੁਸੀਂ ਨਾਲੇ ਵੱਧ ਪਵਾ ਸਕਦੇ ਹੋ, ਕਿਉਂਕਿ ਜਿਹੜਾ ਠੇਕੇ ਤੇ ਕੰਮ ਹੋਣਾ ਉਹਨੇ ਸਿਰਫ ਤਿੰਨ ਪੀਪੇ ਲੈ ਕੇ ਆਉਣੇ ਸੀ, 7 ਰੁਪਏ ਲੈ ਜਾਣੇ ਸੀ, ਕਿਉਂਕਿ ਉਹਨੇ ਪਤਲੀ ਪਤਲੀ ਪਾ ਕੇ ਕਾਲਾ ਜਿਹਾ ਤੇਲ ਰਲਾ ਕੇ ਤੁਹਾਡੇ ਯਾਹ ਵਾਹ ਕਰ ਜਾਣਾ ਸੀ। ਮੈਂ ਲੁੱਕ ਵੀ ਇੱਕ ਪੀਪਾ ਵੱਧ ਪਵਾਈ ਆ ਤੇ ਨਾਲੇ 2 ਰੁਪਏ ਸਕੁਅਰ ਫੁੱਟ 'ਚ ਉਹਨਾਂ ਤੋਂ ਇਹ ਸਾਰਾ ਕੰਮ ਤਸੱਲੀ ਬਖਸ਼ ਕਰਾਇਆ। ਬਿਲਕੁਲ ਵੀ ਜਗ੍ਹਾ ਇਹੋ ਜਿਹੀ ਤੁਹਾਨੂੰ ਨਹੀਂ ਦਿਸੂਗੀ ਜਿੱਥੇ ਲੁੱਕ ਨਹੀਂ ਪਈ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਲੁੱਕ ਪਵਾਓ।
ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। 850 ਦਾ ਪੀਪਾ ਵਧੀਆ ਚੰਗੀ ਕੰਪਨੀ BA company ਦਾ ਆਊਗਾ, ਉਹ ਲਿਆ ਜੇ। ਬਾਕੀ ਵਿੱਚ 5 ਲੀਟਰ ਕਾਲਾ ਤੇਲ, ਜੇਕਰ ਚਾਰ ਪੀਪੇ ਤੁਸੀਂ ਪਾਉਣੇ ਆ ਤੇ 1300 ਤੋਂ 1400 ਸਕੁਅਰ ਫੁੱਟ ਵਧੀਆ ਕਵਰ ਹੋ ਜਾਊਗਾ। 5660 ਰੁਪਈਆਂ 'ਚ ਤੁਹਾਡਾ 1380, 1400 ਸਕੁਅਰ ਫੁੱਟ ਕਵਰ ਹੋ ਜਾਊਗਾ। ਠੇਕੇ ਤੇ ਦਿਓਗੇ ਤਾਂ ਇਹੀ ਤੁਹਾਨੂੰ 8-9 ਹਜ਼ਾਰ 'ਚ ਪਊਗਾ। ਇਹੋ ਜਿਹਾ ਫਾਇਦਾ ਅਗਲੇ ਨਾਲ ਜਦੋਂ ਆਵੇ ਤਾਂ 2 ਰੁਪਏ ਸਕੁਅਰ ਫੁੱਟ ਕਰ ਲਓ, ਜਾਂ ਅਗਲੇ ਨੂੰ ਜੇਕਰ ਠੇਕਾ ਦੇਣਾ ਤਾਂ ਉਹ ਵੀ ਵੈਰੀ ਗੁੱਡ ਆ। ਠੇਕਾ ਉਹਨੂੰ ਕਹੋ ਵੀ ਯਾਰ ਚਾਰ ਡਰਮ ਜਾਂ ਤਿੰਨ ਪੰਜ ਡਰਮ ਪਾ, ਹਨਾ।